ਫਿਰਿ ਫਿਰਿ ਫਾਹੀ ਫਾਸੈ ਕਊਆ, ਫਿਰ ਪਛਤਾਨਾ ਅਬ ਕਿਆ ਹੁਆ।
ਫਿਰ ਫਿਰ ਫਾਹੀ ਫਾਸੈ ਕਊਆ।
ਹੂੰ।
ਮਨ ਕਊਆ, ਮਨ ਕਊਆ ਫਿਰ ਫਸ ਗਿਆ ਦੂਜੀ ਜੂਨ ਚ।
ਹੂੰ।
ਕਹਿੰਦਾ ਸੀ ਫਸਣਾ ਨਹੀਂ, ਮੁੜ ਕੇ ਬੜਾ ਚਲਾਕ ਸੀ।
ਅੱਛਾ ਜੀ।
ਫਿਰ ਫਾਹੀ ਚ ਫਸ ਗਿਆ, ਚੌਗਾ ਚੋਣ ਗਿਆ, ਫਸ ਗਿਆ।
ਹੂੰ।
ਜਾਲ ਲੱਗਿਆ ਸੀ, ਚੌਗੇ ਨੂੰ ਗਿਆ, ਫਸ ਗਿਆ।
ਹੂੰ।
ਫਿਰ ਫਿਰ ਫਾਹੀ ਫਾਸੈ ਕਊਆ, ਫਿਰ ਪਛਤਾਨਾ ਅਬ ਕਿਆ ਹੁਆ।
ਹੂੰ।
ਫਿਰ ਪਛਤਾਇਆ ਵੀ ਅਬ ਫਿਰ ਫਸ ਗਿਆ।
ਠੀਕ ਹੈ।
ਫਾਥਾ ਚੁਗ ਚੁਗੇ ਨਹੀਂ ਸੂਝੈ।
ਸਤਿਗੁਰ ਮਿਲੇ ਤਾਂ ਅੱਖੀ ਸੂਝੈ।
ਫਾਥਾ ਚੁਗ ਚੁਗੀ ਜਾਂਦਾ, ਪਤਾ ਹੀ ਨਹੀਂ ਮੈਂ ਫਸਿਆ। ਚੁਗ ਚੁਗਦਾ ਚੋਗਾ ਤਾਂ ਚੁਗੀ ਜਾਂਦਾ, ਇਹ ਨਹੀਂ ਪਤਾ ਫਸਿਆ ਚੁਗਦਾ।
ਸਤਿਗੁਰ ਮਿਲੇ ਤਾਂ ਅੱਖੀ ਸੂਝੈ।
ਸਤਿਗੁਰ ਮਿਲੇ ਤਾਂ ਅੱਖੀ ਸੁਝੈ। ਜੇ ਸਤਿਗੁਰ ਦਾ ਗਿਆਨ ਦਾ ਸੁਰਮਾ ਪੈ ਜਾਏ ਅੱਖਾਂ 'ਚ ਤੇ ਦਿਖ ਜਾਂਦਾ ਜਾਲ ਵੀ, ਹਾਂ ਜਾਲ ਕੀ ਹੈ।
ਠੀਕ ਹੈ ਜੀ।
ਸਤਿਗੁਰ ਦੀ ਚਰਨ ਧੂੜ ਪੈ ਜਾਏ ਅੱਖਾਂ ਦੇ ਵਿੱਚ, ਇਹਦੀਆਂ ਅੱਖਾਂ ਨੂੰ ਲੱਗੀ ਹੈ ਨਾ, ਅੱਖਾਂ ਵੀ ਇਹਦੀਆਂ ਬਿਮਾਰ ਨੇ। ਅੱਖਾਂ ਨੂੰ ਸੂਤਕ ਲੱਗਿਆ ਹੋਇਆ ਤਾਂ ਨਹੀਂ ਸੋਝੀ ਦਾ ਜਾਲ।
ਅੱਛਾ। ਹਾਂਜੀ, ਜਿਉ ਮਛਲੀ ਫਾਥੀ ਜਮਕਾਲ, ਬਿਨ ਗੁਰ ਦਾਤੇ ਮੁਕਤ ਨਾ ਭਾਲ।
ਹਾਂ, ਜਿਉ ਮਾਛੀ ਫਾਥੀ ਜਮ ਜਾਲ, ਜਿਵੇਂ ਜਮ ਦੇ ਜਾਲ 'ਚ ਮੱਛੀ ਫਸ ਜਾਂਦੀ ਹੈ। ਬਿਨ ਗੁਰ ਦਾਤੇ ਮੁਕਤ ਨ ਭਾਲ, ਗਿਆਨ ਦੇ ਦਾਤੇ ਬਿਨਾਂ ਮੁਕਤੀ ਨਹੀਂ ਮਿਲ ਸਕਦੀ। ਉੱਥੇ ਵੀ ਮੁਕਤੀ ਮਿਲ ਜਾਂਦੀ ਹੈ।
ਠੀਕ ਹੈ ਜੀ।
ਹਾਂ, ਜਿੱਧਰ ਨੂੰ ਜਾਲ ਜਾਂਦਾ ਹੈ ਨਾ, ਜਿੱਧਰੋਂ ਆਈ ਹੈ ਮੱਛੀ ਪਿੱਛੇ ਨੂੰ ਨਾ ਜਾਵੇ, ਮੂਹਰੇ ਨੂੰ ਭੱਜ ਜਾਵੇ, ਬਾਹਰ ਮੂੰਹ ਖੁੱਲ੍ਹਾ ਹੀ ਹੁੰਦਾ। ਜਿੱਧਰ ਹੋਰ ਫਸਦੀ ਨੇ, ਉਧਰ ਨੂੰ ਭੱਜ ਕੇ ਬਾਹਰ ਨਿਕਲ ਜਾਵੇ।
ਠੀਕ ਹੈ ਜੀ। ਫਿਰ ਫਿਰ ਆਵੇ।
ਬਿਨ ਗੁਰ ਦਾਤੇ ਮੁਕਤ ਨ ਭਾਲ।
ਹਾਂਜੀ, ਗਿਆਨ ਤੋਂ ਬਿਨਾ ਮੁਕਤੀ ਨਹੀਂ ਹੈ ਜੀ।
ਹਾਂ।
ਫਿਰ ਫਿਰ ਆਵੈ ਫਿਰ ਫਿਰ ਜਾਏ, ਇੱਕ ਰੰਗ ਰਚੈ ਰਹੈ ਲਿਵ ਲਾਏ।
ਫਿਰ ਫਿਰ ਆਵੇ, ਫਿਰ ਫਿਰ ਜਾਏ, ਫਿਰ ਫਿਰ ਜੰਮਦਾ ਰਹਿੰਦਾ, ਫਿਰ ਫਿਰ ਮਰਦਾ ਰਹਿੰਦਾ। ਇੱਕ ਰੰਗ ਰਚੈ ਏਕ ਲਿਵ ਲਾਏ।
ਠੀਕ ਹੈ। ਇਹ ਵਿੱਚ
ਇੱਕ ਰੰਗ ਦੇ ਵਿੱਚ ਹੋ ਜਾਏ।
ਠੀਕ ਹੈ ਜੀ। ਇਵ ਛੂਟੈ ਫਿਰ ਫਾਸ ਨਾ ਪਾਏ।
ਜਿਉ ਛੂਟੈ ਫਿਰ ਫਾਸ ਨਾ ਪਾਏ। ਇਸ ਤਰੀਕੇ ਨਾਲ ਫਿਰ ਛੁੱਟਦਾ, ਫਾਸ ਫਿਰ ਪੈਂਦਾ ਹੀ ਨਹੀਂ।
ਠੀਕ ਹੈ ਜੀ।